ਏ ਭਾਈ ਅਸੀਂ ਆਪਣੇ ਨਾ ਬੱਚਿਆਂ ਨੂੰ ਲੈਣ ਵਾਸਤੇ ਆਏ ਆ ਬੱਚੇ ਜਾਂਦੇ ਨੇ ਫਤੇਗੜ ਚੂੜੀਆਂ ਪੜਨ ਤੇ ਸਾਡੇ ਬੱਚਿਆਂ ਦੀ ਵੈਣ ਜੇ ਲੇਟ ਆਉਣੀ ਸੀ ਤੇ ਇਹ ਡीडीआई ਜਿਹੜੇ ਢਾਂਡੇ ਸਕੂਲ ਇਹਨਾਂ ਦੀ ਬ੍ਰਾਂਚ ਆ ਨਾ ਇਹ ਉਹਨਾਂ ਦੀ ਵੈਣ ਰੱਤੇ ਵੱਲੋਂ ਆ ਰਹੀ ਆ ਤੇ ਤੋੜੋ ਤੋੜ ਹੀ ਨਾ ਡੀਜ਼ਲ ਇਹਦਾ ਵਗਦਾ ਆ ਰਿਹਾ ਥੱਲੇ ਅਸੀਂ ਇੱਥੇ ਜੱਕਦਮ ਵੇਖਿਆ ਵੀ ਥੱਲੇ ਇਹਨਾਂ ਦੀ ਅੱਗ ਲੱਗ ਗਈ ਵੈਣ ਦੇ ਤੇ ਤਿੰਨ ਵਾਰੀ ਅੱਗ ਅਸੀਂ ਬੁਝਾਈ ਆ ਤੇ ਬੜੇ ਯੋਰਾ ਦੇ ਨਾਲ ਆ ਕੇ ਮੁੰਡਾ ਵਿਚਾਰਾ ਪਾਣੀ ਪੂਣੀ ਲੈ ਕੇ ਆਇਆ ਬੁਝਾਈਏ ਬੱਚੇ ਵਿੱਚ ਦੋ ਤਿੰਨ ਸੀ ਤੇ ਉਹ ਬੱਚੇ ਵੀ ਇੰਨੀ ਗੱਲ ਆਖ ਰਹੇ ਨੇ ਵੀ ਅਸੀਂ ਆਖਣੇ ਆ ਵੀ ਵੈਣ ਪੁਰਾ ਤੇ ਜੇ ਮੰਨ ਲਓ ਇਹਦੇ ਨਾਲ ਕੋਈ ਨੁਕਸਾਨ ਹੋ ਜਾਂਦਾ ਇੱਥੇ ਅੱਗ ਲੱਗੀ ਆ ਇੰਨੀ ਹਵਾ ਤੇਜ਼ ਵਗਦੀ ਪਈ ਆ ਇਹ ਤੇ ਇਲਾਕਾ ਸਾਰਾ ਸੜ ਜਾਣਾ ਸੀ ਤੇ ਫਿਰ ਇੱਥੇ ਅਸੀਂ ਕਿਹਨੂੰ ਕੀ ਕਹਿ ਲੈਣਾ ਸੀ ਫਾਰਮ ਨੇ ਤੇ ਦੇਰੀ ਫਾਰਮ ਨੇ ਚੰਗੇ ਭਲੇ ਵੱਡੇ ਵੱਡੇ ਤੇ ਇਹਨਾਂ ਦਾ ਨੁਕਸਾਨ ਹੋ ਜਾਣਾ ਜੀ ਇਹ ਸਕੂਲ ਵਾਲਿਆਂ ਨੂੰ ਚਾਹੀਦਾ ਇਹਨਾਂ ਤੇ ਕਾਰਵਾਈ ਕਰਨ ਪਹਿਲੀ ਗੱਲ ਤੇ ਇਹ 2000 ਦੇ 6ਕ 7 ਮਾਡਲ ਗੱਡੀ ਆ ਇਹਦਾ ਅਜੇ ਤੱਕ ਕੋਈ ਇਹਨਾਂ ਕਿਸ ਨੇ ਜਾਂਚ ਪੜਤਾਲ ਨਹੀਂ ਕੀਤੀ ਵੀ ਇਹਦਾ ਕੋਈ ਹੈ ਕਿ ਨਹੀਂ ਹੈ ਇਹਨੂੰ ਲਾਇਆ ਕਿਦਾਂ ਤੇ ਸਾਰਾ ਡੀਜ਼ਲ ਵਗਦਾ ਹੀ ਆਉਣ ਡਿਆ ਜੇ ਅਮਰੇ 150 ਨੂੰ ਫੋਨ ਕੀਤਾ ਵਾ ਇਹ ਇਥੇ ਰੋਡ ਤੇ ਆਓ ਮਤਲਬ ਗੱਡੀ ਦਾ ਅੱਗ ਲੱਗੀ ਗੱਡੀ ਨੂੰ ਵਿੱਚ ਬੱਚੇ ਆ ਅਸੀਂ ਉਸੇ ਵਾਲੇ ਹੀ 5 ਮਿੰਟ ਚ ਪਹੁੰਚੇ ਤੇ ਉਹਨਾਂ ਨੇ ਵੇਖਿਆ ਤੇ ਅੱਗ ਬੁਝਾਉਂਦੇ ਪਏ ਸੀ ਜੇ ਮੰਨ ਲਓ ਜਲਦੀ ਪਤਾ ਨਾ ਲੱਗਦਾ ਵੱਡਾ ਨੁਕਸਾਨ ਹੋ ਸਕਦਾ ਹਾਂਜੀ ਹਾਂਜੀ ਪਾਜੀ ਵਿੱਚ ਵਿੱਚ ਕੋਈ ਅਸਲ ਕੋਈ ਇਹਨਾਂ ਦਾ ਸਕੂਲ ਮੁਖੀ ਇੱਥੇ ਪਹੁੰਚੇ ਨਹੀਂ ਪਾਜੀ ਫੋਨ ਕੀਤਾ ਵਾ ਤੇ ਮਤਲਬ ਅਜੇ ਤੱਕ ਪਹੁੰਚਿਆ ਕੋਈ ਨਹੀਂਗਾ ਕੀ ਮੰਗ ਕਰਦੇ ਆ ਪਾਜੀ ਹੁਣ ਪ੍ਰਸ਼ਾਸਨ ਤੋਂ ਜਾਂ ਆਪਾਂ ਟ੍ਰਾਂਸਪੋਰਟ ਕੋਈ ਵੀ ਸਕੂਲ ਦੀ ਗੱਡੀ ਹੈ ਨਾ ਇਹ ਨਹੀਂ ਵੀ ਸਕੂਲ ਦੀ ਆ ਹਰ ਸਕੂਲ ਦੇ ਵਿੱਚ ਇਹਦੇ ਤੋਂ ਜਿੰਦੀ ਗੱਡੀ ਚੰਗੀ ਨਾਲ ਤੇ ਇੱਕ ਸਪੈਸ਼ਲ ਹਲਪਰਚੇ ਦੀ ਗੱਡੀ ਤੇ ਸਰ ਗੱਡੀਆਂ ਦਾ ਹਲਪਰ ਹੈ ਨਹੀਂ ਕੋਈ ਵੀ ਬੱਚੇ ਨੂੰ ਲਾਉਣ ਵੇਲੇ ਸੜਕ ਕ੍ਰੋਸ ਕਰਨ ਵਾਲੇ ਬੜੀਆਂ ਮੁਸ਼ਕਲਾਂ ਮੇਰੀ ਇਹ ਮੁਸ਼ਕਲ ਅੱਜ ਦੀ ਨਹੀਂਗੀ ਬੜੀਆਂ ਮੁਸ਼ਕਲਾਂ ਸਾਰਾ ਸਕੂਲ ਦੀ ਤੇ ਨਾ ਹੀ ਇਹਨਾਂ ਕੋ ਕੋਈ ਅੱਗ ਬੁਝਾਉਣ ਵਾਸਤੇ ਗੱਡੀ ਦੇ ਵਿੱਚ ਕੋਈ ਸਾਧਨ ਸੀ ਨਾ ਕੋਈ ਉਹ ਜਿਹੜੀ ਸਪਰੇਅ ਵਗੈਰਾ ਸੀ ਨਾ ਪਾਣੀ ਸੀ ਇਹਨਾਂ ਦੇ ਕੋਲ ਗੱਡੀ ਨੂੰ ਬਕਾਇਦਾ ਅੰਦਰੋਂ ਵੀ ਧੂਏਂ ਧਾਵੇਂ ਹੋ ਗਈ ਸੀ ਗੱਡੀ ਜੇ ਸਰ ਮੰਨ ਲਓ ਤੁਹਾਡੇ ਵੱਲੋਂ ਜੇ ਅੱਗ ਤੇ ਜਲਦੀ ਕਾਬੂ ਪਾ ਲੈਣੇ ਤਾਂ ਬਹੁਤ ਵੱਡਾ ਨੁਕਸਾਨ ਹੋਣ ਦਾ ਖਤਰਾ ਹੈ ਹਾਂਜੀ ਹਾਂਜੀ ਸਰ ਜੀ ਇਹਦੇ ਇਲਾਕੇ ਸੜ ਜਾਣਾ ਸੀ ਜੀ ਵੇਖੋ ਕਿੰਨੀ ਤੇਜ਼ ਹਵਾ ਵਗਦੀ ਪਈ ਆ ਇਹ ਤੇ ਡੇਰੀ ਫਾਰਮ ਨੇ ਬੜੇ ਬੜੇ ਤਗੜੇ ਤੋਂ ਨਾਲ ਖਾਨ ਹੋ ਸਕਦਾ ਸੀ ਇਹ ਸਰ ਵਾਕਿਆ ਜਿਹੜੇ ਕਿਹੜੀ ਜਗ੍ਹਾ ਤੇ ਵਾਪਰੇ ਆ ਜੀ ਮੈਨੂੰ ਦੱਸੋ ਇਹ ਸਰ ਟੈਲੀ ਰੱਤੇ ਵਾਲੇ ਪੋਲ ਦੇ ਨੇੜੇ ਕਾਲੀ ਸਾਹਿਬ ਕੋਤਰੇ ਦੇ ਕਿਹੜਾ ਡਾ ਜਿੱਥੇ ਮੈਨੂੰ ਅਗਲ ਕਲਗੀ ਰੱਤੇ ਵਾਲਾ ਪੋਲ ਤੇ ਤੁਸੀਂ ਆਵ ਭਜਾਈ ਅੱਗ ਹਾਂਜੀ ਕੀ ਨ ਵਰਗਾ ਹੋ ਸਕ ਤਰ੍ਹਾਂ ਵਾਪਰੇ ਕੀ ਲੱਗ ਰਿਹਾ ਚਲਦੀ ਵੈਨ ਨੂੰ ਅੱਗ ਲੱਗੀ ਬਾਬਾ ਜੋਰ ਚਾਕੇ ਸੀ ਵਿੱਚ ਬੱਚੇ ਵਿੱਚ ਸਾਰੇ ਬੱਚੇ ਦੋ ਹੈਗੇ ਟਾਰਗੇਟ ਸਨ ਦੋ ਬੱਚੇ ਵਿੱਚ ਜੇ ਮੰਨ ਲਓ ਜਲਦੀ ਅਗਨ ਆ ਜਾਉਂਦੇ ਵੱਡਾ ਨੁਕਸਾਨ ਹੁੰਦਾ ਦਰਸ ਹਾਂਜੀ ਹਾਂਜੀ ਕਣਕਬੋਦ ਸਰਨੀ ਸੀ ਮੌਕੇ ਤੇ ਕੋਈ ਸਕੂਲ ਦਾ ਅਧਿਕਾਰੀ ਜਾਂ ਕੋਈ ਪੁਲਿਸ ਅਧਿਕਾਰੀ ਪੁੱਜਿਆ ਨਹੀਂ ਜੀ ਕੀ ਮੰਕਰਦੇ ਆਪਾਂ ਆ ਵੀ ਹੋਣਾ ਮਾਂ ਕਾ ਦੀ ਸਕੂਲ ਦੇ ਬੱਚਿਆਂ ਦਾ ਇਨਸਾਨ ਹੋ ਜਾਣਾ ਸੀ ਜਾਇਦਾ ਨੁਕਸਾਨ ਹੋ ਜਾਣਾ ਸੀ ਫੇਮ ਠੀਕ ਰਹੋ ਨਹੀਂ ਚਹੀਦੀ ਵਧੀਆ ਨਮੀ ਹੋਣੀ ਚਾਹੀਦੀ ਆ ਵੀ ਕੱਲਾ ਹੁੰਦਾ ਮੰਨ ਲਓ ਲੱਗਦਾ ਕਿ ਮਤਲਬ ਸਕੂਲਾਂ ਵਾਲਿਆਂ ਨੂੰ ਆਪੇ ਗੱਡੀਆਂ ਵਾਲੇ ਚਾਹ ਰਹੇ ਹਾਂ ਜੀ ਹਾਂਜੀ ਹਾਂਜੀ ਨਹੀਂ ਵੀ ਜੀ ਡਰਾਈਵਰ ਉਹ ਕੀ ਗੱਲ ਬਾਤ ਹੈ ਗੱਡੀ ਨੂੰ ਜਦ ਅੱਗ ਲੱਗੀ ਹੈ ਜੀ ਕੋਈ ਸਰ ਮੜਾ ਜੀ ਕੋਈ ਠੀਕ ਹੋ ਗਈ ਜਿਦਾ ਨੜ ਉਹ 50 ਉਹਦੇ ਕਾਰਨ ਚੜ੍ਹਕ ਹਲਵਾਤ ਲੱਗੀ। ਇਹ ਬਸ ਸਰ ਜਿਹੜੇ ਵਿੱਚ ਬੱਚੇ ਮੌਜੂਦ ਸੀ ਉਹਨਾਂ ਵਾਲੇ ਤਾਂ ਦੱਸੇ ਗਿਆ। ਬੱਚੇ ਉੱਤਰ ਕੇ ਸਰ ਬੱਚੇ ਤਾਰਦੇ ਆ। ਗੱਡੀ ਤੇਲ ਨਹੀਂ। ਗੱਡੀ ਰਪਾਲੇ ਪੁਣੀ ਮਾਰ ਗਿਆ ਤੇ ਗੱਡੀ ਤੰਗਿਆ। ਕੋਈ ਗੱਲਬਾਤ ਸੁਣ ਨਹੀਂ ਆ। ਕੋਈ ਨੁਕਸਾਨ ਨਹੀਂ ਹੋਇਆ। ਗੱਲ ਨੂੰ ਸਾਬ ਕੋਈ ਆ। ਕਿਹੜੇ ਸਕੂਲ ਦੀ ਹੈਗੀ ਇਹ ਬਸ? ਡੀਡੀਐਸ ਸਕੂਲ। ਤੇ ਜੇ ਸਰ ਮੰਨ ਲਓ ਜਲਦੀ ਪਤਾ ਨਾ ਲੱਗਦਾ ਫਿਰ ਵੱਡਾ ਨੁਕਸਾਨ ਬੱਚਿਆਂ ਦਾ ਜਿੱਥੇ ਸਰਫੇ ਦੇ ਹਲਾਦਾਂ ਨੇ ਲੋਕਾਂ ਦੀਆਂ। 8 ਜੁਲਾਈ ਤੱਕ ਜੇ ਕੋਈ ਹੋਵੇ ਤਾਂ ਕੁਝ ਵੀ ਹੋ ਸਕਦਾ। ਕਿੱਦਾਂ ਲੱਗੋ? ਜਿੱਡੀਆਂ ਪੜ੍ਹਦੀਆਂ ਨੇ। ਨਹੀਂ ਨਹੀਂ ਭਾਈ। ਅਸੀਂ ਜਾਉਂਦੇ ਹਾਂ ਨਾ ਨਰਤੇੜੀ ਕੋਲ ਅਗਲਾ ਕਰਨ ਦੇ ਘਟਨਾ ਵਾਪਰੀ ਜਦਕਿ ਵਿੱਚ ਬੱਚੇ ਵੀ ਮੌਜੂਦ ਸੀ ਤੁਸੀਂ ਆਨਕ ਮੌਕੇ ਦੇਖਿਆ ਕੀ ਹੈ ਜੀ ਫਸਟ ਕਰੀਬ 3 ਮਿੰਟ ਸਾਨੂੰ ਪਹਿਲਾਂ ਪਤਾ ਲੱਗਾ ਜੀ ਉਹ ਇਨਫਾਰਮੇਸ਼ਨ ਆਈ ਸੀਗੀ ਵੀ ਜਿਹੜੀ ਆ ਗੁਰਦਰਾ ਸਾਹਿਬ ਦੇ ਇਲਾਕੇ ਸਕੂਲ ਰੈਨ ਨੂੰ ਦੇ ਵਿੱਚ ਕੋਈ ਮੁਸ਼ਕਲ ਆਈ ਹੈ ਅਗਲਾ ਕਰਨ ਦੀ ਤੇ ਬੱਚੇ ਜਿਹੜੇ ਸਖਤ ਚਲੇ ਗਏ ਨੇ ਮੈਂ ਇਸ ਕੋਰੀਡੋਰ ਆਪਣੀ ਪੁਲਿਸ ਪਾਰਟਿਸਪੇਟ ਇੱਥੇ ਪਹੁੰਚਾ ਜਿਹੜੇ ਦੋ ਬੱਚੇ ਸੀਗੇ ਇਹ ਸਕੂਲ ਵੈਨ ਦਾ ਡਰਾਈਵਰ ਸੀਗਾ ਇਹ ਬੱਚਿਆਂ ਨੂੰ ਉਤਾਰ ਕੇ ਤੇ ਵਾਪਸ ਜਾ ਰਿਹਾ ਸਿਰਫ ਦੋ ਬੱਚੇ ਸੀ ਵਿੱਚ ਜਦੋਂ ਕੋਈ ਮੁਸ਼ਕਲ ਆਈ ਇਹਨੇ ਫਟਾਫਟ ਬੱਚੇ ਉਤਾਰ ਤੇ ਲੱਗ ਗਿਆ ਖਵਾ ਵੀ ਨਹੀਂ ਕਾਫੀ ਕੁਛ ਚਸ਼ਮਦੀ ਇਹਨੇ ਦੱਸਿਆ ਵੀ ਜਦੋਂ ਅੱਗ ਲੱਗੀ ਇਹਨੇ ਫਟਾਫਟ ਤਾਰ ਕੇ ਬੱਚੇ ਹੋਰ ਵੈਨ ਦੇ ਵਿੱਚ ਜਿਹੜੇ ਸਖਤ ਕਰ ਪਈਤੇ ਸਰ ਲੋਕਾਂ ਨੇ ਕਹਿਣਾ ਕਿ ਗੱਡੀ ਜਿਹੜੀ ਕਾਫੀ ਖਸਤਾ ਹਾਲ ਦੇ ਵਿੱਚ ਹੈ ਤੇ ਸਕੂਲਾਂ ਵਾਲਿਆਂ ਨੂੰ ਚਾਹੀਦਾ ਕਿ ਇੱਥੇ ਕੰਟਰੋਲ ਕੀਤਾ ਜਾਵੇ ਇਹਦੇ ਹੁਣ ਅਸੀਂ ਦੇਖਦੇ ਹਾਂ ਜੀ ਚੈੱਕ ਕਰਦੇ ਹਾਂ ਕਾਗਜ਼ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੇ ਦਿਨ ਦੇਖਦੇ ਹਾਂ ਜੀ ਇਹਦੇ ਕਾਗਜ਼ ਚੈੱਕ ਕਰਦੇ ਹਾਂ ਜੋ ਵੀ ਕਾਰਵਾਈ ਬਣਦੀ ਹੋ ਜਰ